R Star Urban.
ਯਾਰ ਅੱਜ ਸਰੀਰ ਜਿਹਾ ਟੁੱਟੀ ਜਾਂਦਾ ਹੈ। ਹੈ ਵੀ ਨਹੀਂ ਸਮਾਨ। ਬੁੜੇ ਨੇ ਖੋਹ ਲਿਆ ਯਾਰ ਸਾਰਾ ਸਮਾਨ। ਭੈਣ ਆਪਣੀ ਤਾਂ ਮੋਟਰ ਹੀ ਸਾਥ ਦਿੰਦੀ ਆ, ਹੋਰ ਕੁਛ ਨਹੀਂ ਕੰਮ ਆਉਂਦਾ। ਗੋਗੇ ਨੂੰ ਲਾਉਣਾ ਫੋਨ ਯਾਰ। ਹੈਲੋ।
ਓਏ ਕਿਵੇਂ ਰੁਲਦੂਆ?
ਠੀਕ ਆ ਬਾਈ ਗੋਗੇ, ਕਿਵੇਂ ਆ?
ਓਏ ਕਿਵੇਂ ਯਾਦ ਕਰ ਲਿਆ ਅੱਜ?
ਉਹ ਯਾਦ ਤਾਂ ਯਾਰ ਸਰੀਰ ਟੁੱਟੀ ਜਾਂਦਾ ਬਾਹਲਾ, ਬਾਈ ਬਣ ਕੇ ਹੱਲ ਕਰ ਜਿਵੇਂ ਮਰਜ਼ੀ ਕਰ।
ਓਏ ਹੱਲ ਤਾਂ ਮੇਰੀ ਗੱਲ ਸੁਣ ਲੈ, ਦੋ ਪੁੜੀਆਂ ਹੋ ਹੈਗੀਆਂ ਤਾਂ ਹੈਗੀਆਂ, ਪਰ ਉਹ ਹੋਰ ਦੀਆਂ ਹੈਗੀਆਂ।
ਬਾਈ ਹੋਰ ਕਿਹੜਾ?
ਓਏ ਇੱਕ ਤਾਂ ਉਹਦੀ, ਇੱਕ ਉਹਦੀ ਐ, ਦੇਣਾ ਮਾਲ ਕਿਸੇ ਨੂੰ ਹੋਰ ਆ ਮੈਂ ਉਹ।
ਬਾਈ ਹੋਰ ਨੂੰ ਛੱਡ ਯਾਰ, ਮੈਨੂੰ ਆਪਣਾ 50 ਚਾਹੀਦਾ ਹੈਗਾ, 50।
ਓਏ 50 ਤਾਂ ਮਿਲ ਜੂਗਾ। ਗੱਲ ਕਰ, ਪਿੱਛੇ ਤੋਂ ਮਾਲ ਹੀ ਨਹੀਂ ਆ ਰਿਹਾ ਸਾਲਾ ਪੂਰਾ।
ਬਾਈ ਬਣ ਕੇ ਹੋਰ ਨੂੰ ਤਾਂ ਰਹਿਣ ਦੇ, ਮੇਰਾ ਔਖਾ ਹੋਇਆ ਪਿਆ, ਮੇਰਾ ਤਾਂ ਸਰੀਰ ਟੁੱਟੀ ਜਾਂਦਾ, ਕੋਈ ਅੰਗ ਪੈਰ ਖੜ ਜੂ ਯਾਰ ਮੇਰਾ।
ਓਏ ਅੰਗ ਪੈਰ ਤਾਂ ਖੜ ਜੂ, ਮੈਂ ਮੰਨਦਾ ਗੱਲ। ਗੱਲ ਕਰ, ਰੁਪਈਏ ਨਗਦ ਲੱਗਣਗੇ।
ਬਾਈ ਨਗਦ ਲੈ ਲਈ ਯਾਰ, ਪਹਿਲਾਂ ਕਿਹੜਾ ਮੈਂ ਭੱਜਿਆ ਕਦੇ।
ਬੋਲ ਕਿੱਥੇ ਆਉਣਾ ਹੈ?
ਆ ਮੈਂ ਮੇਰੀ ਮੋਟਰ ਤੇ ਆ ਜਾ ਬਸ।
ਅੱਛਾ ਮੋਟਰ ਤੇ?
ਹਾਂ।
ਅੱਛਾ ਮਿੱਤਰਾਂ ਦੀ ਮੋਟਰ ਤੇ।
ਹਾਂ ਆ ਜਾ ਬਾਈ ਬਣ, ਬਾਈ ਛੇਤੀ ਆ ਜੀ ਬਾਈ ਬਣ ਕੇ।
ਮੇਰੀ ਗੱਲ ਸੁਣ ਲੈ।
ਹਾਂ।
CID ਨਾ ਕਰਦੇ ਕਿਤੇ, ਮੈਨੂੰ ਵੀ ਫਸਾ ਦੇ।
ਉਹ ਨਾ ਨਾ, ਆਪਣੀ ਮੋਟਰ ਤੇ ਕੋਈ ਨਹੀਂ ਆਉਂਦਾ।
ਕਿਉਂਕਿ ਅੱਜ ਕੱਲ ਸਖਤਾਈ ਕਰ ਰੱਖੀ ਆ ਸਰਕਾਰ ਨੇ।
ਉਹ ਨਾ ਨਾ ਯਾਰ, ਆ ਜਾ ਤੂੰ ਉਰੇ ਆ ਜਾ ਬਾਈ ਬਣ, ਛੇਤੀ ਆ ਜਾ।
ਮੈਂ ਤਾਂ ਆ ਗਿਆ, ਬੰਬੂ ਘਾਟ ਲੈ ਕੇ ਆਉਂਗਾ।
ਠੀਕ ਆ। ਇਹ ਵੀ ਭੈਣ ਚੋ ਯਾਰ ਬਾਹਲਾ ਉਹ ਕਰਦੇ ਆ ਹੁਣ। ਇਹਨਾਂ ਤੋਂ ਸਮਾਨ ਕੀ ਲੈਣ ਲੱਗ ਗਏ, ਨਵਾਂ ਬੰਦਾ ਲੱਭਣਾ ਪਊ ਕੋਈ। ਹਾਂ ਬਈ ਕਿਵੇਂ ਗੋਗੇ?
ਓਏ ਠੀਕ ਹੈ।
ਹੋਰ?
ਹੋਰ ਸੁਣਾ, ਬਾਹਲੀ ਅੱਜ ਕਹਿੰਦਾ ਟੁੱਟੀ ਆ
ਓ ਹੋਰ ਯਾਰ ਆ ਦੇਖ ਹੱਥ ਹੱਥ ਕੰਮੀ ਜਾਂਦੇ ਆ ਯਾਰ, ਕੋਈ ਅੰਗ ਪੈਰ ਖੜ ਜੂ।
ਉਹ ਕੰਮਣ ਤਾਂ ਹੈਗੇ ਜਦੋਂ ਨਿਉ ਪ੍ਰਾਂਜੇ ਤਾਂ ਮਰ ਗਿਆ ਗਈਆਂ ਤੇ ਉਹ।
ਓ ਯਾਰ ਬਸ ਕੀ ਕਰੀਏ।
ਹੁਣ ਮੇਰੀ ਗੱਲ ਸੁਣ, ਪਹਿਲਾਂ ਪੈਸੇ ਦੇ ਦਿੰਦਾ, ਪਿਛਲੇ ਵੀ ਦੇ
ਉਹ ਸਮਾਨ ਤਾਂ ਫੜਾ ਦੇ, ਦੇ ਦਾਂ ਪੈਸੇ ਤਾਂ, ਚੈੱਕ ਤਾਂ ਕਰਦਾ।
ਓਏ ਸਮਾਨ ਤਾਂ ਜਿੰਨਾ ਮਰਜ਼ੀ ਮੰਗਾ ਲਿਆ ਕਰ, ਨਾਲੇ ਪਰਦੇ ਨਾਲ ਫੋਨ ਕਰ ਕਰ। ਇੱਕ ਤਾਂ ਆਹ ਪੁੜੀ ਐ।
ਇਹ ਕਾਹਦੀ ਇਹ?
ਓਏ ਤੂੰ ਖਾਣ ਵਾਲਾ ਬਣੀ, ਇੱਕ ਤਾਂ ਸੁੰਘ ਲਈ ਤੇ ਇੱਕ ਪੀ ਲਈ।
ਅੱਛਾ ਠੀਕ ਠੀਕ ਹੈ ਚ ਕਿਹੜੀ ਪੂ ਟੀਕੇ ਚ?
ਓਏ ਆ ਪਊਗੀ।
ਠੀਕ ਹੈ ਜੀ, ਦੇ ਦੇ।
ਆਵੇ ਤੀਰ ਲਾਇਆ ਹੋਇਆ ਜਿਹੜਾ ਤੀਰ।
ਠੀਕ ਆ, ਠੀਕ ਆ।
ਠੀਕ ਹੈ।
ਠੀਕ ਆ।
ਲੈ ਹੁਣ ਪੈਸੇ ਤਾਂ ਦੇ ਦਿੰਦਾ ਪਹਿਲਾਂ।
ਪੈਸੇ ਤਾਂ ਲੈ ਜਾ।
ਉਹ ਐ ਨਾ ਹੁਣ ਇੱਕ ਸਖਤਾਈ ਬਾਹਲੀ ਕਰ ਰੱਖੀ ਹੈ ਸਰਕਾਰ ਨੇ, ਮਗਰ ਮਗਰ ਫਿਰਦੇ ਆ, ਮਾਲ ਮਾਉਂਦੇ ਮਸਾਂ ਗਾ ਕੰਜਰ ਦਾ।
ਆਹ ਲੈ ਤੇਰਾ।
ਪਿਛਲੇ ਨਹੀਂ ਦਿੰਦਾ।
ਪਿਛਲੇ ਫੇਰ ਲੈ ਜੀਂ ਯਾਰ, ਕੱਲ੍ਹ ਨੂੰ ਬੁਲਾਊਂਗਾ, ਕੱਲ੍ਹ ਨੂੰ ਲੈ ਜੀਂ।
ਅੱਛਾ, ਕੱਲ੍ਹ ਨੂੰ?
ਹਾਂ।
ਲੈ ਚੰਗਾ ਫਿਰ, ਮੈਂ ਤਾਂ ਜਾਨਾ ਗਾ।
ਠੀਕ ਆ। ਉਹ ਬਾਬੇ ਇੱਕ ਗੱਲ ਐਂ ਆ, ਉਹ ਯਾਰ ਬੁੜਾ ਆਉਣ ਨਹੀਂ ਦਿੰਦਾ ਗਾ। ਨਿਗਾਹ ਰੱਖਦਾ, ਅੱਜ ਵੀ ਮੈਂ ਤਾਂ ਭੱਜ ਕੇ ਆਇਆ ਕੰਧ ਟੱਪ ਕੇ।
ਅੱਛਾ। ਅੱਛਾ।
ਠੀਕ ਹੈ ਬਾਈ ਬਣੇ, ਜੇ ਤੈਨੂੰ ਮੈਂ ਬੈਲ ਮਾਰਾਂ, ਚੁੱਪਚਾਪ ਆ ਕੇ ਜਿਹੜਾ ਮਰਜ਼ੀ ਸਮਾਨ ਹੋਵੇ ਘਰੇ ਫੜਾ ਜਾ ਕਰ ਬਾਈ।
ਕੋਈ ਨਹੀਂ, ਕੋਈ ਨਹੀਂ, ਮੈਂ ਸਮਾਨ ਤਾਂ ਤੈਨੂੰ ਆਪੇ ਪਹੁੰਚਾ ਦਿਆ ਕਰੂੰ, ਟੈਨਸ਼ਨ ਨਾ ਲਿਆ ਕਰ।
ਠੀਕ ਆ। ਹੋਰ ਠੀਕ ਆ।
ਬਸ ਪੈਸਾ ਥੱਲੇ ਰੱਖਿਆ ਕਰ।
ਠੀਕ ਆ ਬਾਈ। ਚਲੋ ਸਮਾਨ ਤਾਂ ਲੈ ਯਾਰ, ਆ ਲਾਈਏ। ਕੀ ਕਰਾਂ ਮੈਂ, ਕੋਲੀ ਵੀ ਪਈ ਸੀ ਉਰੇ। ਪਾਣੀ ਨੀ ਹੈਗਾ ਯਾਰ, ਪਾਣੀ ਲਿਆਉਣਾ। ਸਾਲਾ ਇਹ ਭੈਣ ਚੋ ਸਮਾਨ ਬਿਨਾਂ ਵੀ ਕੋਈ ਜ਼ਿੰਦਗੀ ਨਹੀਂ ਯਾਰ। ਆ ਗੋਗੇ। ਘਰੇ ਚੱਲ।
ਆ ਗਿਆ ਟੈਟ ਹੋ ਕੇ? ਸ਼ਰਮ ਤਾਂ ਨਹੀਂ ਆਉਂਦੀ ਹੈਗੀ ਕਿ ਤੁਹਾਨੂੰ? ਮੇਰੀ ਤਾਂ ਕੋਈ ਫਿਕਰ ਹੀ ਨਹੀਂ ਹੈਗੀ ਤੁਹਾਨੂੰ, ਬਸ ਆਪਦੇ ਨਸ਼ੇ ਦੀ ਫਿਕਰ ਹੈ ਇਕੱਲੀ।
ਕੀ ਹੋ ਗਿਆ ਤੇਰੇ?
ਕੋਈ ਗੱਲ ਨਹੀਂ, ਤੁਸੀਂ ਨਾ ਐਵੇਂ ਨਹੀਂ ਸੁਧਰਦੇ, ਮੈਂ ਬੁਲਾਉਣੀ ਆ ਬਾਪੂ ਜੀ ਨੂੰ।
ਕੰਨ ਤੇ ਮਾਰੂ ਸੋਰੀ ਤੇ।
ਮਾੜੀ ਮੋਟੀ ਤਾਂ ਬੰਦੇ ਨੂੰ ਸ਼ਰਮ ਹੋਣੀ ਚਾਹੀਦੀ ਆ। ਹੁਣ ਤਾਂ ਤੁਹਾਡਾ ਵਿਆਹ ਹੋ ਗਿਆ, ਹੁਣ ਤਾਂ ਸੁਧਰ ਜਾਓ ਕਮ ਸੇ ਕਮ।
ਮੈਂ ਕੀ ਕੀਤਾ ਯਾਰ?
ਕੀਤਾ ਕੀ ਨਹੀਂ ਹੈਗਾ ਤੁਸੀਂ, ਆ ਨਸ਼ੇ ਨਾਲ ਸਾਰਾ ਦਿਨ ਟੰਨ ਹੋਏ ਰਹੇ ਹੋ। ਮਾੜਾ ਮੋਟਾ ਘਰ 'ਚ ਵੀ ਧਿਆਨ ਦੇ ਲਓ, ਮੇਰੇ 'ਚ ਵੀ ਧਿਆਨ ਦੇ ਲਓ।
ਮੈਂ ਕੀਤਾ ਨਸ਼ਾ?
ਮੈਂ ਤਾਂ ਨਾ ਸੱਚੀ ਫਸ ਗਈ ਹਾਂ ਤੇਰੇ ਨਾਲ ਵਿਆਹ ਕਰਾ ਕੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੁਹਾਡੇ ਆਹ ਲੱਛਣ ਸੀਗੇ ਵੀ ਤੁਸੀਂ ਇੰਨਾ ਜ਼ਿਆਦਾ ਨਸ਼ਾ ਕਰਦੇ ਹੋਗੇ, ਤਾਂ ਮੈਂ ਕਦੇ ਵੀ ਨਹੀਂ ਤੁਹਾਡੇ ਨਾਲ ਵਿਆਹ ਕਰਾਉਣ ਲਈ ਰਾਜੀ ਹੁੰਦੀ ਸੀਗੀ।
ਮੈਂ ਕੀਤਾ ਨਸ਼ਾ?
ਨਸ਼ੇ, ਅੱਛਾ ਹਾਂ, ਤੁਸੀਂ ਤਾਂ ਕਾਹਨੂੰ ਕੀਤਾ, ਅੱਖਾਂ ਦੇਖ ਲਓ, ਤੁਹਾਡੀਆਂ ਅੱਖਾਂ ਵੀ ਨਹੀਂ ਖੁੱਲਦੀਆਂ ਹੈਗੀਆਂ, ਇੰਨਾ ਜ਼ਿਆਦਾ ਨਸ਼ੇ ਨਾਲ ਟੁੰਨ ਹੋ ਤੁਸੀਂ।
ਤੂੰ ਜਾ ਯਾਰ ਆਪਦਾ ਦਫਾ ਹੋ।
ਕੋਈ ਗੱਲ ਨਹੀਂ, ਮੈਂ ਤਾਂ ਦਫਾ ਹੋ ਜਾਊਂਗੀ, ਪਰ ਮੈਂ ਅੱਜ ਨਾ ਬਾਪੂ ਨੂੰ ਪੱਕਾ ਦੱਸੂੰਗੀ ਵੀ ਜੇ ਇਹਨੂੰ ਸੁਧਾਰਨਾ ਤਾਂ ਸੁਧਾਰ ਲਓ, ਤਾਂ ਨਹੀਂ ਤਾਂ ਫਿਰ ਮੈਂ ਵਗ ਜਾਣਾ ਵਾ, ਮੈਂ ਨਹੀਂ ਰਹਿਣਾ ਹੈਗਾ ਅੱਜ।
ਤੂੰ ਜਾ ਯਾਰ, ਲਫੜੇ ਲਾ ਖਾਲੀ ਮੈਥੋਂ ਭੈਣ ਚੋ। ਹੈਂ। ਕਿੱਥੇ ਗਿਆ ਸਮਾਨ ਯਾਰ? ਸਮਾਨ ਕਿੱਥੇ ਗਿਆ? ਕਰਨਾ ਕਰਨਾ ਹਮੇ ਕੀ ਹੋ ਗਿਆ?
ਖੁੱਲ ਗਈ ਅੱਖ ਤੁਹਾਡੀ? ਹੁਣ ਤੁਹਾਨੂੰ ਲੱਗ ਗਿਆ ਪਤਾ?
ਮੈਂ ਕਿਹਾ ਯਾਰ ਤੈਨੂੰ ਐ ਕਰਨ ਵਾਲੇ ਚਾਹ ਲਿਆਉਣ ਵਾਲੇ ਉਹ ਸਮਾਨ ਲਿਆ ਕੇ ਦੇ ਮੇਰਾ।
ਕਿਉਂ, ਹਜੇ ਨਸ਼ੇ ਵਾਲੀ ਘਾਟ ਪੂਰੀ ਨਹੀਂ ਹੋਈ ਹੈਗੀ ਕਿ ਤੁਹਾਡੀ? ਹਜੇ ਹੋਰ ਤੁਹਾਨੂੰ ਜ਼ਿਆਦਾ ਲੋੜ ਆ?
ਯਾਰ ਮੈਂ ਕਦੋਂ ਕੀਤਾ ਅੱਜ? ਮੈਂ ਤੈਨੂੰ ਕਿਹਾ ਹੌਲੀ ਹੌਲੀ ਛੱਡ ਦੂੰਗਾ, ਇੱਕੋ ਲਖਤ ਨਹੀਂ ਛੱਡਿਆ ਜਾਂਦਾ, ਮੇਰਾ ਹੱਡ ਪੈਰ ਖੜ ਜੂ ਕੋਈ।
ਅੱਛਾ, ਇਹਦਾ ਮਤਲਬ ਤੁਹਾਨੂੰ ਕੋਈ ਹੋਸ਼ ਹੈ ਨਹੀਂ ਸੀਗੀ ਵੀ ਤੁਸੀਂ ਨਸ਼ਾ ਕੀਤਾ ਸੀ ਜਾਂ ਨਹੀਂ ਕੀਤਾ ਸੀ, ਇੰਨਾ ਜ਼ਿਆਦਾ ਟੈਟ ਸੀਗੇ ਤੁਸੀਂ।
ਉਹ ਯਾਰ ਮੈਂ ਅੱਜ ਕਿਤੇ ਹੀ ਨਹੀਂ, ਕਿਤੇ ਹੀ ਨਹੀਂ।
ਕੀਤੇ ਤੋਂ ਬਿਨਾਂ ਹੀ ਤੁਸੀਂ ਇੱਥੇ ਪਏ ਹੋ। ਜੇ ਨਹੀਂ ਨਸ਼ਾ ਕੀਤਾ ਹੁੰਦਾ ਨਾ, ਤੁਸੀਂ ਆ ਕੇ ਨਾ ਆਪਦੇ ਅੰਦਰ ਕਮਰੇ 'ਚ ਬੈੱਡ ਤੇ ਬੈਠਦੇ ਹੁੰਦੇ ਹੋ। ਆ ਤੁਸੀਂ ਕਿੱਥੇ ਬੈਠੇ ਹੋ, ਤੁਹਾਨੂੰ ਪਤਾ ਹੈਗਾ?
ਕਮਰੇ 'ਚ ਬੈਠਾ ਯਾਰ ਮੈਂ।
ਹੱਥ ਤੁਹਾਡੇ ਕੰਬੀ ਜਾਂਦੇ ਆ, ਹਜੇ ਤੁਸੀਂ ਕਹਿੰਦੇ ਹੋ ਨਸ਼ਾ ਕੀਤਾ ਨਹੀਂ ਹੈਗਾ।
ਉਹ ਤੈਨੂੰ ਕਹੀ ਇੰਨਾ ਹੱਥ ਪੈਰ ਖੜ ਜੂ ਯਾਰ ਕੋਈ ਮੇਰਾ, ਤੂੰ ਲਿਆ ਦੇ ਮੈਨੂੰ।
ਇਹ ਬਹਾਨਾ ਨਾ ਤੁਹਾਡਾ ਬਾਰ-ਬਾਰ ਨਹੀਂ ਚੱਲਣਾ ਹੈਗਾ। ਪਹਿਲਾਂ ਵੀ ਤੁਸੀਂ ਹਰ ਵਾਰੀ ਮੈਨੂੰ ਇਹੀ ਬਹਾਨਾ ਲਾਉਂਦੇ ਹੋ, ਮੇਰੇ ਪੈਰ ਖੜ ਜਾਣਗੇ, ਮੇਰੇ ਹੱਥ ਖੜ ਜਾਣਗੇ। ਕਿੰਨਾ ਟਾਈਮ ਮੈਂ ਬਰਦਾਸ਼ਤ ਕਰੀ ਜਾਊਂਗੀ?
ਯਾਰ ਤੈਨੂੰ ਕਹਿ ਸੁਣਦਾ ਨੀ, ਇੱਕ ਵਾਰੀ ਲਿਆ ਦੇ।
ਹਾਏ ਰੱਬਾ, ਕਿਹੋ ਜਿਹੇ ਜਿਹੇ ਬੰਦੇ ਨਾਲ ਮੇਰੇ ਤਾਂ ਵਾਹ ਪੈ ਗਿਆ ਗਾ। ਕੀ ਮਾੜਾ ਕੀਤਾ ਸੀ ਮੈਂ ਤੇਰਾ, ਜਿਹੜਾ ਆਹ ਕਰਮਾਂ 'ਚ ਮੇਰੇ ਨਸ਼ੇੜੀ ਧਰਿਆ ਪਿਆ ਸੀਗਾ।
ਹਾਏ।
ਲਿਆ ਦੇ ਯਾਰ।
ਆ ਲੈ ਫੜ, ਹੋਰ ਤਾਂ ਕੋਈ ਤੈਨੂੰ
ਚਾਹ ਲਿਆ ਜਾ, ਚਾਹ ਲਿਆ।
ਚਾਹ ਮੇਰੇ ਤੋਂ ਨਹੀਂ ਬਣਦੀ ਹੈਗੀ ਤੇਰੇ ਲਈ, ਜਦੋਂ ਤੂੰ ਸੁਧਰਦਾ ਨਹੀਂ ਨਾ ਹੈਗਾ।
ਚਾਹ ਲਿਆ ਦੇ ਬੰਦਿਆਂ ਵਾਂਗੂ, ਚਾਹ ਲਿਆ ਦੇ ਬੰਦਿਆਂ ਵਾਂਗੂ ਜਾ।
ਨਾ ਫਿਰ ਤੂੰ ਬੰਦਿਆਂ ਵਾਂਗੂ ਜੇ ਮੈਂ ਨਾ ਕਰਕੇ ਦੇ
ਤੈਨੂੰ ਕਹਿਤਾ ਨਾ ਚੁੱਪ ਕਰ ਜਾ, ਜਾ ਜਾ। ਕਹਿਣ ਕਾ ਫਿਰ ਤੂੰ ਸਾਲੀ ਦੇ ਜਾ। ਚਾਹ ਲਿਆ ਦੇ ਯਾਰ। ਦੂਜੀ ਕੁੜੀ ਕਿੱਥੇ ਆ? ਨਹੀਂ ਲੱਗਦਾ ਜਾਨ ਨਹੀਂ ਹੈਗੀ ਯਾਰ। ਗੋਗੇ ਨੂੰ ਫੋਨ ਮਾਰਨਾ ਪਊਗਾ। ਚਾਹ ਛੱਡ ਦੇ ਜਾ।
ਚਾਹ ਕੀ ਫੜ ਕੇ ਕਰੂੰਗੀ, ਹੱਥ ਤਾਂ ਥੋੜੇ ਕੰਬੀ ਜਾਂਦੇ ਆ, ਮੈਨੂੰ ਤਾਂ ਲੱਗਦਾ ਤੁਸੀਂ ਚਾਹ ਦਾ ਗਲਾਸ ਵੀ ਡੋਲ ਦੋਗੇ। ਹੋਰ
ਜਾ ਭੱਗ ਜਾ ਯਾਰ, ਦਿਮਾਗ ਨਾ ਖਰਾਬ ਕਰ।
ਤੇਰਾ ਦਿਮਾਗ ਤਾਂ ਹਰ ਟਾਈਮ ਹੀ ਖਰਾਬ ਹੁੰਦਾ, ਖਰਾਬ ਹੈ ਕਦੋਂ ਨਹੀਂ ਸੀਗਾ? ਜਿੱਦਣ ਮੈਨੂੰ ਵਿਆਹ ਕੇ ਲਿਆਇਆ ਸੀ ਮੈਨੂੰ ਤਾਂ ਲੱਗਦਾ ਸਿਰਫ ਇੱਕ ਦਿਨ ਹੀ ਸੈੱਟ ਸੀਗਾ।
ਜਾ ਭੱਗ ਜਾ ਯਾਰ, ਤੈਨੂੰ ਕਹਿਤਾ ਇੱਕ ਵਾਰੀ, ਜਾ ਭੱਗ ਜਾ, ਦਫਾ ਹੋ। ਹੈਲੋ,
ਉਹ ਕਿਵੇਂ ਆ ਰੁਲਦੂਆ?
ਠੀਕ ਆ ਬਾਈ ਗੋਗੇ।
ਹਾਂ, ਕਿਵੇਂ ਫੋਨ ਕਰ ਲਿਆ?
ਬਾਈ ਯਾਰ ਸਰੰਜ ਲੱਗਦੀ ਨੀ, ਨਾੜਾਂ ਬਲੌਕ ਹੋ ਗਈਆਂ ਯਾਰ।
ਫਿਰ ਹੁਣ ਕਿਵੇਂ ਕਰਾਂ?
ਬਾਈ ਦੂਜੀ ਫੜਾ ਕੇ ਜਾ ਯਾਰ।
ਮੇਰੀ ਗੱਲ ਸੁਣ ਲੈ, ਹੁਣ ਮੈਨੂੰ ਟਾਈਮ ਲੱਗ ਜੂਗਾ, 10-15 ਮਿੰਟ ਲੱਗਣਗੇ ਆਉਂਦੇ ਨੂੰ।
ਬਾਈ ਬਾਈ ਬਣ ਕੇ ਘਰੇ ਫੜਾਇਆ ਛੇਤੀ, 10-15 ਮਿੰਟ ਨੀ ਯਾਰ, ਮੈਨੂੰ ਕੁਛ ਹੋ ਜੂ, ਮੇਰਾ ਤਾਂ ਔਖਾ ਹੋਇਆ ਪਿਆ।
ਚੱਲ ਫਿਰ ਮੈਂ ਆਉਣਾ, ਕੋਈ ਨਹੀਂ ਫੜਾ ਦੇਣਾ।
ਘਰੇ ਆਇਆ, ਠੀਕ ਆ ਬਾਈ।
ਚੰਗਾ।
ਠੀਕ ਆ। ਦੇਖਦਾ ਕੋਸ਼ਿਸ਼ ਕਰਕੇ ਜੇ ਲੱਗੂ ਸਰੰਜ।
ਉਹ ਕਿੱਥੇ ਆ ਰੁਲਦੂਆ?
ਆਇਆ ਕਿਵੇਂ ਬਾਈ?
ਉਹ ਠੀਕ ਹੈ, ਬਾਹਲੀ ਬੁਰੀ ਹਾਲਤ ਜੀ ਕਰ ਰੱਖੀ ਹੈ ਤੂੰ।
ਹੋਰ ਯਾਰ ਮੈਂ ਤਾਂ ਨਹੀਂ ਲੱਗਦੀ ਸਰੰਜ ਜੀ ਯਾਰ।
ਲੱਗਦੀ ਨਹੀਂ?
ਨਾ।
ਮੇਰੀ ਗੱਲ ਸੁਣ, ਆ ਲੈ ਮਾਲ, ਪੈਸੇ
ਪੈਸੇ ਉਹ ਮੈਂ ਕਹਿ ਦੇਣਾ ਤੇਰੀ ਭਾਬੀ ਨੂੰ ਉੱਥੋਂ ਲੈ ਜੀ।
ਲੈ ਦੇ, ਪੈਸੇ ਤਾਂ ਦੇ।
ਕਰਨਾ ਕਰਨਾ ਆ ਬਾਈ ਨੂੰ ਪੈਸੇ ਦੇ ਦੇ ਤੂੰ, 1500 ਰੁਪਏ ਦੇ ਦੇ।
ਦੇ ਦਿੰਨੀ ਆ ਜੀ, ਕੋਈ ਨੀ।
ਉਹ ਚ ਪਏ ਅੰਦਰ, ਠੀਕ ਹੈ।
ਠੀਕ ਹੈ।
ਹੋਰ ਚਾਹ ਪਾਣੀ ਪੀਏਗਾ?
ਚਾਹ ਪਾਣੀ ਤਾਂ ਬਸ ਬਹੁਤ ਹੈ, ਜਮੀ ਮਾੜਾ ਮੋਟਾ ਜਮੀ ਮਰਿਆ ਪਿਆ, ਰੋਟੀ ਰੂਟੀ ਖਾ ਲਿਆ ਕਰ।
ਉਹ ਯਾਰ ਬਸ।
ਆਲੋ ਪੈਸੇ। ਛੱਡੋ ਮੇਰਾ, ਸ਼ਰਮ ਨਹੀਂ ਆਉਂਦੀ ਹੈਗੀ ਕਿ ਤੁਹਾਨੂੰ? ਆ ਸੁਣਦੇ ਨਹੀਂ ਹੈਗੇ ਜੀ ਤੁਸੀਂ? ਆ ਦੇਖ ਲਓ ਕੀ ਹਰਕਤਾਂ ਕਰਦੇ ਆ ਮੇਰੇ ਨਾਲ।
ਮੇਰੀ ਗੱਲ ਸੁਣ, ਟੀਕੇ ਲਈ ਲਾਣਾ ਤਾਂ ਖਤਮ ਹੋਇਆ, ਮੇਰੇ ਨਾਲ ਚੱਲ, ਨਜ਼ਾਰੇ ਲੁੱਟੇ। ਮੰਨ ਜਾ ਗੱਲ।
ਇਹ ਸ਼ਰਮ ਕਿੱਡਾ ਇਨਸਾਨ ਹੈ ਇਹ, ਮੈਂ ਅੱਜ ਦੇਖਿਆ ਪਹਿਲੀ ਵਾਰ।
ਪੈਸੇ ਐਸ਼ ਕਰ।
ਨਾਲੇ ਨਾ ਮੇਰੇ ਤੋਂ ਦੂਰ ਹੋ ਕੇ ਗੱਲ ਕਰ। ਆ ਤੁਹਾਡੇ ਵਰਗੇ ਬੰਦੇ ਨਾ ਮੇਰੇ ਘਰ ਵਾਲੇ ਨੂੰ ਨਸ਼ੇ ਤੇ ਲਾ ਕੇ ਲੋਕਾਂ ਦੀਆਂ ਤੀਵੀਆਂ ਬਾਰੇ ਮਾੜਾ ਸੋਚਦੇ ਆ। ਮੈਨੂੰ ਨਾ ਸਭ ਪਤਾ ਤੇਰੇ ਚਾਲ ਚੱਲਣ ਦਾ, ਕਾਹਤੋਂ ਤੂੰ ਉਹਨੂੰ ਚਿੱਟਾ ਦੇ ਕੇ ਜਾਣਾ ਤੇ ਕਾਹਤੋਂ ਤੂੰ ਉਹਦੇ ਮਨੀ ਨਸ਼ੇ ਨਾਲ ਉਹਨੂੰ ਉਹ ਲਾਈ ਹੋਈ ਹੈ, ਨਸ਼ੇ ਦੀ ਲੱਤ ਜਿਹੜੀ ਲਾਈ ਹੋਈ ਹੈ।
ਇਹ ਤੋਂ ਕੀ ਭਾਲਦੀ ਹੈ ਤੂੰ? ਮੈਂ ਨਾਲ ਪਿਆਰ ਕਰ ਲੈ।
ਉਹ ਮੇਰੇ ਘਰ ਵਾਲਾ ਠੀਕ ਹੈ ਨਾ, ਮਾੜਾ ਗਾ ਚੰਗਾ ਗਾ, ਪਰ ਮੈਂ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਹੈਗੀ। ਨਾਲੇ ਆਹ ਜਿਹੀਆਂ ਗੱਲਾਂ ਕਰਦਾ, ਇੱਕ ਵਾਰੀ ਉਹਨੂੰ ਮੈਂ ਦੱਸਤਾ ਨਾ ਤਾਂ ਤੇਰਾ ਹਾਲ ਉਹਨੇ ਉਹ ਕਰਨਾ ਜਿਹੜਾ ਤੂੰ ਕਦੇ ਸੋਚਿਆ ਨਹੀਂ ਹੁੰਦਾ। ਕੀ ਹੋਇਆ ਜੇ ਹੁਣ ਉਹਦਾ ਨਸ਼ੇ ਤੇ?
ਆਹ ਘਰ ਵਾਲਾ, ਆਹ ਤੇਰੇ ਘਰ ਵਾਲਾ।
ਮੇਰੇ ਘਰ ਵਾਲੇ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਹਜੇ ਤਾਂ ਮੈਂ ਜੁੱਤੀ ਨਹੀਂ ਲਾਈ ਹੈਗੀ, ਨਹੀਂ ਤੈਨੂੰ ਤਾਂ ਨਾ ਤੇਰੀ ਮੈਂ ਨਾਨੀ ਚੇਤੇ ਜੇ ਨਾ ਕਰਾਈ ਨਾ ਤਾਂ ਤੂੰ ਕੀ ਯਾਦ ਰੱਖੇਂਗਾ। ਕਪੜਾ ਲੱਗ ਗਿਆ ਇੱਥੋਂ, ਨਾਲੇ ਹੋਰ ਨਾ ਕਿਤੇ ਕਲੇਸ਼ ਪੈ ਜੇ ਇੱਥੇ।
ਚਾਹ ਨਹੀਂ, ਚਾਹ ਨਹੀਂ ਪੈਂਦੀ?
ਚਾਹ ਤਾਂ ਮੈਂ ਤੈਨੂੰ ਚੰਗੀ ਤਰ੍ਹਾਂ ਹੀ ਪਿਆਉਣੀ ਹੈ, ਮੈਂ ਕਹਿੰਦੀ ਹਾਂ ਸਾਨੂੰ
ਸੋਚ ਲੈ।
ਬੇਸ਼ਰਮ ਨਾ ਹੋਵੇ ਕਿਤੇ ਥਾਂ ਦਾ, ਜਮੀ ਨਹੀਂ ਹੈਗੀ ਵੀ ਇਹਨੂੰ ਕਿਸੇ ਦੀ ਕੁੜੀ ਦੀ ਜਾਂ ਧੀ ਭੈਣ ਦੀ ਇੱਜ਼ਤ। ਆਹ ਜਿਹੜੇ ਹੁੰਦੇ ਆ ਨਾ ਨਸ਼ੇੜੀ, ਇਹ ਐਵੇਂ ਹੁੰਦੇ ਆ। ਇੱਕ ਤਾਂ ਮੇਰੇ ਵਾਲੇ ਨੂੰ ਸ਼ਰਮ ਨਹੀਂ ਆਉਂਦੀ ਹੈਗੀ, ਇਹਨੂੰ ਜਮਾਂ ਵੇਚ ਪੱਟ ਕੇ ਖਾਂਦਾ। ਉਹਨੇ ਮੇਰੀ ਉਂਗਲੀ ਫੜੀ ਆ ਸਾਰੀ ਉਹ ਨਾ ਬਾਂਹ ਫੜਨ ਤੱਕ ਜਾਂਦਾ ਵਾ। ਪਰ ਉਹਦੀ ਵੀ ਕੀ ਗਲਤੀ ਹੈ? ਕਸੂਰ ਤਾਂ ਨਾ ਸਾਰਾ ਇਹਦਾ ਵਾ। ਜਦੋਂ ਕਹਿੰਦੇ ਹੁੰਦੇ ਆਪ ਦਾ ਹੀ ਮਾੜਾ ਵਾ ਤਾਂ ਕਿਸੇ ਨੂੰ ਕੀ ਦੋਸ਼ ਦੇਣਾ ਵਾ। ਪਤਾ ਨਹੀਂ ਕਦੋਂ ਇਹ ਸੁਧਰੂਗਾ, ਕਦੋਂ ਸਿੱਧੀ ਲਾਈਨ ਤੇ ਆਊਗਾ। ਸੱਚੀ ਮੈਂ ਤਾਂ ਨਾ ਥੱਕ ਗਈ ਹਾਂ ਸਮਝਾ ਸਮਝਾ ਕੇ ਵੀ ਕੀ ਕਰਾਂ ਰੱਬਾ, ਮੈਨੂੰ ਤਾਂ ਆਪ ਨੂੰ ਸਮਝ ਨਹੀਂ ਆਉਂਦੀ ਹੈਗੀ। ਇੱਕ ਤਾਂ ਜੇ ਐਂ ਕਰਦਾ ਨਾ, ਇਸ ਤੋਂ ਚੰਗਾ ਤਾਂ ਨਾ ਮੈਂ ਹੀ ਕੁਛ ਖਾ ਲੈਂਦੀ ਹਾਂ। ਆਹ ਰੋਜ਼ ਰੋਜ਼ ਇਹਨੂੰ ਦੇਖ ਕੇ ਨਾ ਨਾਲੇ ਤਾਂ ਮੇਰਾ ਆਪਦਾ ਖੂਨ ਮੱਚੀ ਜਾਂਦਾ ਰਹਿੰਦਾ ਵਾ। ਇਹਨੂੰ ਤਾਂ ਭੋਰਾ ਵੀ ਅਕਲ ਆਉਂਦੀ ਨਹੀਂ ਹੈਗੀ। ਪਤਾ ਨਹੀਂ ਕਿੱਥੇ ਇਹਨੂੰ ਮੱਤ ਆਊਗੀ। ਚਲੋ ਮੈਂ ਤਾਂ ਕੰਮ ਕਰਾਂ, ਇੱਥੇ ਤਾਂ ਆਹੀ ਕੁਛ ਰਹਿਣਾ।
ਕਿਰਨਾ, ਚਾਹ ਨਹੀਂ?
ਹਾਂਜੀ।
ਚਾਹ ਲਿਆ। ਫੋਨ ਕਿੱਥੇ ਰਹਿ ਗਿਆ? ਕੋਕੋ ਨੂੰ ਇਹ ਚੱਕੀ ਦਾ।
ਮੇਰੀ ਗੱਲ ਸੁਣੋ ਜੀ।
ਹੂੰ।
ਮੈਂ ਨਾ ਤੁਹਾਨੂੰ ਐਵੇਂ ਕਹਿੰਦੀ ਸੀ, ਜਿਹਨੂੰ ਤੁਸੀਂ ਬੁਲਾਉਣੇ ਹੁੰਦੇ ਆ ਨਾ ਘਰੇ, ਬੁਲਾਇਆ ਨਾ ਕਰੋ। ਨਾਲੇ ਜੇ ਤੁਸੀਂ ਉਹ ਤੋਂ ਨਸ਼ਾ ਕੁਛ ਲੈਣਾ ਵੀ ਹੈ ਨਾ, ਆਪਦਾ ਦੇਣ ਲੈਣ ਦਾ ਬਾਹਰ ਹੀ ਕਰ ਲਿਆ ਕਰੋ।
ਕੀ ਹੋ ਗਿਆ? ਉਹ ਯਾਰ ਮੈਂ ਨਸ਼ੇ ਕਰਦਾ ਹੀ ਨਹੀਂਗਾ।
ਤੁਸੀਂ ਤਾਂ ਹਰ ਰੋਜ਼ ਕਹਿ ਦਿੰਦੇ ਹੋ ਕਰਦੇ ਨਹੀਂ, ਨਾਲੇ ਨਸ਼ੇ ਨਾਲ ਟੁੰਨ ਹੋ ਕੇ ਪਏ ਰਹਿੰਦੇ ਹੋ।
ਨਾਲੇ ਉਹ ਤੈਨੂੰ ਕੀ ਕਹਿੰਦਾ ਯਾਰ?
ਕਹਿੰਦਾ ਨਹੀਂ ਹੈਗਾ ਗਾ, ਕਹਿੰਦਾ ਤਾਂ ਉਹ ਬਹੁਤ ਕੁਛ ਹੈਗਾ।
ਹਾਂ,
ਮੈਂ ਹੁਣ ਤੁਹਾਨੂੰ ਕੀ ਦੱਸਾਂ, ਮੈਨੂੰ ਤਾਂ ਦੱਸਦੀ ਨੂੰ ਸ਼ਰਮ ਵੀ ਆਉਂਦੀ ਹੈ, ਕਿਹੜੇ ਮੂੰਹ ਨਾਲ ਦੱਸਾਂ।
ਉਹ ਨਹੀਂ ਕੁਛ ਕਹਿੰਦਾ, ਨਹੀਂ ਮੈਂ ਕਰਾਂ ਯਾਰ ਨਸ਼ੇ। ਉਹ ਤਾਂ ਉਹਦੇ ਪੈਸੇ ਜੇ ਦੇਣੇ, ਅੱਜ ਉਹ ਲੈਣ ਆਊਗਾ ਪੈਸੇ।
ਅੱਜ ਫੇਰ ਆਊਗਾ ਉਹ?
ਉਹ ਪੈਸੇ ਲੈਣ ਆਊ, ਪੈਸੇ ਦੇਣੇ ਉਹਦੇ ਯਾਰ।
ਤੁਹਾਨੂੰ ਪਤਾ ਨਹੀਂ ਹੈਗਾ ਜੀ, ਤੁਸੀਂ ਤਾਂ ਨਸ਼ੇ ਨਾਲ ਟੁੰਨ ਹੋ ਜਾਂਦੇ ਹੋ, ਮੇਰੇ ਨਾਲ ਗਲਤ ਹਰਕਤਾਂ ਕਰਦਾ।
ਉਹ ਨਹੀਂ ਕਰਦਾ ਮੈਂ ਨਸ਼ੇ, ਕਰਦਾ ਹੀ ਨਹੀਂ ਯਾਰ, ਮੈਂ ਛੱਡ ਤੇ ਤੈਨੂੰ ਕਹਿ ਤਾ ਇੱਕ ਵਾਰੀ।
ਉਹਨੇ ਨਾ ਮੇਰੀ ਨਾ, ਮੈਂ ਤੁਹਾਨੂੰ ਹੁਣ ਕੀ ਦੱਸਾਂ, ਜਦੋਂ ਪਿਛਲੀ ਵਾਰ ਆਇਆ ਸੀ ਨਾ, ਥੋੜੇ ਦਿਨ ਹੋ ਗਏ, ਮੇਰੀ ਬਾਂਹ ਫੜ ਲਈ ਸੀਗੀ। ਤੁਹਾਨੂੰ ਤਾਂ ਮੈਂ ਬਾਜਾਂ ਵੀ ਮਾਰੀਆਂ, ਤੁਹਾਨੂੰ ਕੋਈ ਪਤਾ ਨਹੀਂ ਲੱਗਿਆ।
ਉਹ ਵੀ ਯਾਰ ਨਸ਼ਾ ਪੱਤਾ ਕਰਦਾ, ਪਤਾ ਨਹੀਂ ਲੱਗਦਾ ਕਈ ਵਾਰ ਊਂ ਹੱਥ ਲੱਗ ਗਿਆ ਹੋਊਗਾ। ਉਹ ਇਹੋ ਜਿਹਾ ਬੰਦਾ ਨਹੀਂ ਹੈਗਾ, ਵਧੀਆ ਮੇਰਾ ਯਾਰ ਦੋਸਤ ਆ ਯਾਰ ਉਹ, ਕਮਾਲ ਦੀ ਗੱਲ ਆ।
ਐਵੇਂ ਕਿਵੇਂ ਹੱਥ ਨਾਲ? ਮੈਨੂੰ ਪਤਾ ਤੁਹਾਡਾ ਤਾਂ, ਤੁਸੀਂ ਤਾਂ ਨਾ ਹੈਗੇ ਇਹੋ ਜਿਹੇ ਹੋ, ਤੁਸੀਂ ਤਾਂ ਉਹ ਤੁਹਾਨੂੰ ਦੇ ਕੇ ਜਾਂਦਾ ਨਾ ਚਿੱਟਾ, ਤਾਂ ਤੁਸੀਂ ਉਹਦੀ ਸਪੋਰਟ ਲੈਂਦੇ ਹੋ, ਮੇਰੇ ਕਹਿਣੇ ਨਹੀਂ ਆਉਂਦੇ।
ਉਹ ਨਹੀਂ ਯਾਰ, ਨਹੀਂ ਨਹੀਂ, ਨਾਲੇ ਹੁਣ ਕੀ ਲੈਣ ਆਊ ਜਦੋਂ ਮੈਂ ਕਰਦਾ ਹੀ ਨਹੀਂ, ਤੈਨੂੰ ਕਹਿ ਤੇ ਦਿੱਤਾ।
ਨਹੀਂ
ਨਾਲੇ ਮੇਰਾ ਯਾਰ ਦੋਸਤ ਆ ਉਹ, ਇਹੋ ਜਿਹਾ ਬੰਦਾ ਨਹੀਂ ਹੈਗਾ, ਮੈਨੂੰ ਭਰੋਸਾ ਉੱਤੇ।
ਫਿਰ ਜੀ ਯਾਰ ਦੋਸਤ ਫਿਰ ਐ ਥੋੜੀ ਆ ਵੀ ਘਰ 'ਚ ਹੀ ਯਾਰ ਮਾਰ ਕਰੀ ਜਾਓ, ਉਹ ਸ਼ਰਮ ਤਾਂ ਹੋਣੀ ਚਾਹੀਦੀ ਤਾਂ ਹੀ।
ਉਹ ਯਾਰ ਯਾਰ ਮਾਰ ਨੂੰ ਕੀ ਕਹਿੰਦਾ ਉਹ, ਤੂੰ ਤੋਂ ਹੀ ਮਾਰੀ ਇੰਨੀਆਂ ਗੱਲਾਂ।
ਮੈਂ ਐਵੇਂ ਮਰੀ ਜਾਂਦੀ ਹਾਂ। ਅੱਛਾ ਤੁਹਾਨੂੰ ਉਹਦੀ ਲੱਗੀ
ਤੂੰ ਫੋਨ ਲਿਆ ਕੇ ਦੇ ਮੇਰਾ ਕਮਰੇ ਚੋਂ, ਜਾ ਭੱਜ ਜਾ, ਊਂ ਨਾ ਬਕਵਾਸ ਮਾਰ ਮੇਰੇ ਕੋਲੇ। ਮੈਨੂੰ ਨਹੀਂ ਪਤਾ, ਮੇਰੇ ਨਾਲ ਪੜਿਆ ਹੋਇਆ ਦੋਸਤ ਉਹ ਆ।
ਤਾਂ ਹੀ ਮੇਰਾ ਨਾ ਮੁੱਦਾ ਤੋਂ ਧੂੰਆਂ ਕਰਦਾ ਸੀਗਾ, ਮੈਨੂੰ ਪਤਾ ਸੀ ਤੁਸੀਂ ਨਾ ਆਹੀ ਸ਼ਾਬਾਸ਼ੀ ਮੈਨੂੰ ਦੇਣੀ, ਉਹਨੂੰ ਨਹੀਂ ਕੁਛ ਕਹਿਣਾ ਹੈਗਾ।
ਉਹ ਹੱਥ ਲੱਗ ਗਿਆ ਹੋਊਗਾ ਬਾਂਹ ਤੇ, ਕੀ ਹੋ ਗਿਆ?
ਅੱਛਾ, ਐਵੇਂ ਹੱਥ ਲੱਗ ਜਾਂਦਾ? ਇਹ ਪਾਗਲ ਆ ਜਿਹੜਾ ਉਹਨੂੰ ਹੱਥ ਲਾ, ਮੇਰੇ ਤੋਂ ਤਾਂ ਹੱਥ ਲੱਗ ਜਾਂਦਾ।
ਤੂੰ ਮੋਬਾਈਲ ਲਿਆ ਯਾਰ, ਭਕਾਈ ਜੀ ਨਾ ਮਾਰ, ਮਾਂ ਖਰਾਬ ਕਰੀ ਇੰਨੀ ਆ, ਹੱਥ ਲਾ ਲੂ ਨਾਲੇ ਹੋਰ।
ਆਹ ਲਓ ਫੜੋ, ਮੈਨੂੰ ਪਤਾ ਹੀ ਆ ਹੁਣ ਵੀ ਤੁਸੀਂ ਉਸੇ ਨੂੰ ਫੋਨ ਕਰਨਾ, ਤਾਂ ਹੀ ਤੁਹਾਨੂੰ ਅੱਛ ਵੀ ਲੱਗੀ ਪਈ ਆ। ਅੱਜ ਫੇਰ ਵੀ
ਉਹ ਯਾਰ ਉਹਦੇ ਪੈਸੇ ਦੇਣੇ ਯਾਰ, ਮੈਂ ਕਰਦਾ ਹੀ ਨਹੀਂ, ਤੈਨੂੰ ਜਦੋਂ ਇੱਕ ਵਾਰੀ ਕਹਤਾ ਨਸ਼ਾ ਪੱਤਾ।
ਜੀ ਪੈਸੇ ਦੇਣ ਦੇ ਪੈਸੇ ਗੂਗਲ ਪੇ ਵੀ ਹੋ ਸਕਦੇ ਆ, ਕੋਈ ਜ਼ਰੂਰੀ।
ਗੂਗਲ ਪੇ ਚੱਲਦਾ ਨਹੀਂ ਤੇਰਾ ਪਿਓ। ਜਾ ਭਾਗ ਜਾ, ਸਰਾਣੇ ਨਾ ਖੜੋ। ਹੈਲੋ।
ਉਹ ਕਿਵੇਂ ਆ ਰੁਲਦੂਆਂ?
ਵਧੀਆ ਬਾਈ ਗੋਗੇ, ਕਿਵੇਂ ਆ?
ਹੋਰ ਠੀਕ ਹੈ, ਪੈਸਿਆਂ ਪੂਸਿਆਂ ਦਾ ਹੱਲ ਹੋ ਗਿਆ ਮੇਰਾ।
ਉਹ ਪੈਸੇ ਤਾਂ ਲੈ ਜੀ, ਨਾਲੇ ਮੈਨੂੰ ਸਮਾਨ ਫੜਾ ਜੀ ਯਾਰ।
ਸਮਾਨ ਅੱਜ ਫੇਰ?
ਉਹ ਯਾਰ ਮਾੜਾ ਜਿਹਾ ਫੜਾ ਜੀ, ਘਰੇ ਨਾ ਨਾਲੇ ਪਤਾ ਲੱਗਣ ਦੇਈਂ।
ਉਹ ਤੇਰੇ ਮਣੀ ਰੁਲਦੂਆ ਖਾਸੇ ਰੁਪਈਏ ਹੋ ਗਏ।
ਉਹ ਕੋਈ ਨਾ।
ਇੱਕ ਤੇਰੇ ਘਰ ਵਾਲੀ ਗੱਲ ਪੈ ਜਾਂਦੀ ਹੈ ਯਾਰ।
ਉਹ ਨਹੀਂ ਯਾਰ।
ਹੈਂ?
ਉਹ ਨਹੀਂ ਕੁਛ ਕਹਿੰਦੀ ਯਾਰ।
ਚੱਲ ਫਿਰ ਮੈਂ ਆਉਣਾਗਾ।
ਆ ਜਾ।
ਆ ਗਿਆ। ਉਹ ਕਿਵੇਂ ਹਾਂ?
ਹਾਂ ਵਧੀਆ ਬਾਈ, ਤੂੰ ਦੱਸ।
ਆ ਲੈ ਮੇਰੀ ਗੱਲ ਸੁਣ ਲੈ, ਮੈਂ ਤਾਂ ਕਾਹਲੀ ਕਾਹਲੀ ਚ ਆਇਆ ਮਾਲ ਫੜਾਉਣ ਤੇ ਆਉਂਦਾ ਚੱਕ, ਠੀਕ ਹੈ, ਤੇ ਮੈਂ ਚੱਲਿਆ।
ਹਾਂ ਵਧੀਆ ਗਾ।
ਉਹ ਵਧੀਆ ਹੈਗਾ, ਹੁਣ ਤੈਨੂੰ ਮਾੜਾ ਮਾਲ ਕਦੇ ਦਿੱਤਾ ਆਪਾਂ ਨੇ?
ਜਾ ਪੈਸੇ ਤੇਰੀ ਭਰਜਾਈ ਤੋਂ ਫੜ ਲੈ।
ਚੱਲ ਮੈਂ ਉਹਨੂੰ ਫੜ ਲੂੰਗਾ।
ਕਰਨਾ।
ਹਾਂਜੀ।
ਆ ਗੋਗੇ ਬਾਈ ਨੂੰ ਪੈਸੇ ਦੇ ਦੇ।
ਆ ਲਓ ਪੈਸੇ।
ਪੂਰੇ ਆ ਪੈਸੇ?
ਹਾਂ, ਪੂਰੇ ਪੈਸੇ ਤਾਂ।
ਇਹ ਪੈਸੇ ਤੁਸੀਂ ਰੱਖ ਲਓ, ਤੁਹਾਡੇ ਕੰਮ ਆਉਣਗੇ।
ਪਰ ਉਹਨੇ ਤਾਂ ਕਿਹਾ ਸੀ ਵੀ ਦੇਣੇ ਆ ਪੈਸੇ, ਬੁਲਾਇਆ ਸੀ ਮੈਨੂੰ ਤੁਹਾਨੂੰ ਪੈਸੇ।
ਉਹ ਮੇਰੀ ਗੱਲ ਸੁਣ, ਉਹ ਤਾਂ ਨਸ਼ੇੜੀ ਹੈਗਾ, ਉਹ ਤੋਂ ਕਿਹੜਾ ਕੰਮਕਾਰ ਹੁੰਦਾ, ਤੇਰੇ ਕੰਮ ਆ ਜਾਣਗੇ 2 ਰੁਪਈਏ।
ਆ ਗੱਲ।
ਫੜ ਲੈ।
ਉਹ ਫੋਨ ਆਈ ਜਾਂਦਾ ਯਾਰ ਗੋਗੇ ਦਾ, ਕੀ ਕਹਿੰਦਾ? ਹੈਲੋ।
ਉਹ ਕਿਵੇਂ ਆ ਰੁਲਦੂਆ?
ਠੀਕ ਆ ਬਾਈ, ਤੂੰ ਦੱਸ।
ਫੋਨ ਫਾਨ ਹੀ ਨਹੀਂ ਕਰਿਆ ਹੁਣ ਬਹੁਤ ਦਿਨ।
ਫੋਨ ਯਾਰ ਬਾਈ ਮੈਂ ਛੱਡ ਦਿੱਤਾ ਯਾਰ।
ਕਾਹਤੋਂ?
ਉਹ ਬਾਈ ਯਾਰ ਘਰੇ ਕਲੇਸ਼ ਰਹਿੰਦਾ ਸੀ, ਤੈਨੂੰ ਪਤਾ ਹੀ ਆ।
ਉਹ ਮੇਰੀ ਗੱਲ ਸੁਣ ਰੁਲਦੂਆ, ਮਾਲ ਹੀ ਬਹੁਤ ਵਧੀਆ ਆਇਆ ਹੋਇਆਗਾ।
ਉਹ ਬਾਈ ਯਾਰ ਮੈਂ ਨੀ ਕਰਦਾ ਹੁਣ।
ਉਹ ਕੁਛ ਨਹੀਂ ਹੁੰਦਾ, ਕਰ ਲੈ।
ਨਾ ਨਾ ਯਾਰ, ਮਸਾਂ 2 ਦਿਨ ਟਪਾਏ ਆ, ਮੈਂ ਹੁਣ ਸੈੱਟ ਆ।
ਚੱਲ ਮੈਂ ਤੈਨੂੰ ਮਿਲ
ਮਿਲਣ ਤਾਂ ਆ ਜਾ ਜਦੋਂ ਮਰਜੀ, ਉਹ ਤਾਂ ਕੋਈ ਡਿੱਕਾ ਨਹੀਂ।
ਚੱਲ ਫਿਰ ਮੈਂ ਆਉਣਾ ਗਾ ਤੈਨੂੰ ਮਿਲ ਕੇ।
ਹਾਂ ਆ ਜਾ ਆ ਜਾ, ਕੋਈ ਚੱਕਰ ਨਹੀਂ। ਹਾਂ। ਭੈਣ ਕਿਵੇਂ ਮਿਲਣਾ ਤਾਂ ਯਾਰ ਬੰਦਾ ਜੋ ਕਰਦੇ ਨਹੀਂ ਆਪਾਂ ਯਾਰ। ਚਲ ਆ ਜਾਂਦੇ, ਦੇਖਦੇ ਆ।
ਉਹ ਕਿਵੇਂ ਆ ਰੁਲਦੂਆ?
ਵਧੀਆ ਬਾਈ।
ਹੋਰ?
ਹੋਰ ਵਧੀਆ, ਤੂੰ ਦੱਸ।
ਕਿਵੇਂ ਐ?
ਠੀਕ ਆ।
ਛੱਡ ਗਿਆ ਮਾਲ ਓਏ?
ਹੋਰ।
ਕਿਉਂ?
ਬਸ ਯਾਰ।
ਕੀ ਹੋ ਗਿਆ?
ਉਹ ਯਾਰ ਘਰੇ ਕਲੇਸ਼ ਹੁੰਦਾ ਫਿਰ ਤੈਨੂੰ ਪਤਾ ਔਖਾ ਹੋ ਜਾਂਦਾ।
ਅੱਛਾ, ਅੱਜ ਭਰਜਾਈ ਦੀਂਹਦੀ ਨਹੀਂ ਕਿਸੇ ਪਾਸੇ?
ਭਰਜਾਈ ਤਾਂ ਅੰਦਰ ਹੀ ਆ।
ਅੱਛਾ, ਅੰਦਰ ਹੈ।
ਹਾਂ।
ਮੇਰੀ ਗੱਲ ਸੁਣ ਲੈ।
ਹਾਂ।
ਨਹੀਂ ਤਾਂ ਮਾਲ ਬਹੁਤ ਟੌਪ ਦਾ ਆਇਆ ਹੁਣ।
ਹਾਂ।
ਤੂੰ ਇੱਕ ਵਾਰੀ ਲਾ ਕੇ ਦੇਖ ਮਾਲ।
ਨਾ ਯਾਰ ਛੱਡਤਾ ਉਹਨੂੰ।
ਛੱਡ ਕੇ
ਉਹ ਮਸਾਂ 2 ਦਿਨ ਟਪਾਇਆ ਮੈਂ, ਆਹ ਹੱਥ ਹਜੇ ਵੀ ਕੰਬਦੇ ਆ ਮੇਰੇ।
ਓਏ ਹੱਥਾਂ ਨੂੰ ਕੀ ਹੁੰਦਾ ਹੈ, ਮੇਰੀ ਗੱਲ ਸੁਣ, ਅੱਗੇ ਦਾ ਮਾਲ ਸੀ ਮਾੜਾ, ਹੁਣ ਮੈਂ ਖੁਦ ਆਪ ਲੈ ਕੇ ਆਇਆ ਮਾਲ।
ਹਾਂ। ਅੱਛਾ।
ਹਾਂ, ਤੂੰ ਇੱਕ ਵਾਰ ਵਰਤ ਕੇ ਦੇਖ ਤੂੰ।
ਨਾ ਯਾਰ ਮੈਂ ਨੀ ਕਰਦਾ।
ਮੰਨੀ ਵੀ ਹੁੰਦੀ ਹੈ ਗੱਲ।
ਉਹ ਨਹੀਂ ਨਹੀਂ।
ਉਹ ਨਹੀਂ ਕਿਉਂ? ਤੂੰ ਦੇਖ ਤਾਂ ਇਹ ਚੀਜ਼ਾਂ ਦਾ ਫਰਕ ਦੇਖ ਤੂੰ। ਇੱਕ ਵਾਰ ਦੇਖ ਲਈ ਤੂੰ।
ਉਹ ਨਹੀਂ ਯਾਰ।
ਉਹ ਮੰਨ ਲੈ ਰੁਲਦੂਆ, ਸਰੀਰ ਬਣ, ਮਾਲ ਮਾੜਾ ਹੋਇਆ ਤਾਂ ਦੱਸ ਮੈਨੂੰ। ਕਿਉਂ?
ਨਾ ਯਾਰ ਹੁਣ ਤਾਂ ਛੱਡਤਾ।
ਇੱਕੇ ਲੱਖ ਕੀ ਹੋ ਗਿਆ ਤੈਨੂੰ?
ਉਹ ਯਾਰ ਮੈਂ ਛੱਡਤਾ ਹੁਣ ਬਈ, ਸਰੀਰ ਕੰਮ ਤੇ ਹੀ ਰਹਿੰਦਾ, ਤੈਨੂੰ ਪਤਾ ਔਖਾ ਹੋ ਜਾਂਦਾ ਫਿਰ।
ਉਹ ਕੰਮ ਦਾ ਕਿਉਂ ਨਹੀਂ, ਤੂੰ ਇੱਕ ਵਾਰ ਲਾ ਕੇ ਤਾਂ ਦੇਖ ਲੈ। ਉਹ ਮੇਰੀ ਗੱਲ ਸੁਣ ਲੈ ਰੁਲਦੂਆ, ਤੇਰੇ ਨਾਲ ਭਰਾਵਾਂ ਦਾ ਪਿਆਰ ਹੈ, ਠੀਕ ਹੈ?
ਹਾਂ।
ਤੂੰ ਮੈਂ ਪੈਸੇ ਨਾ ਦੀ, ਉਹੀ ਚੈੱਕ ਕਰ ਲੈ ਮਾਲ ਕਹੇ ਜਾ।
ਹਮ, ਨਾ ਯਾਰ।
ਪੈਸੇ ਮੈਂ ਕਿਹੜਾ ਤੇਥੋਂ ਲੈਣਾਗਾ, ਫਰੀ ਹੈ।
ਚੱਕ ਯਾਰ, ਹੋਰ ਤੋਂ ਕਰਾ ਲਾ ਬਈ, ਤੂੰ ਕਰ ਲਾ ਆਪ।
ਕੋਈ ਮੈਂ ਨਹੀਂ ਇਹ ਕੰਮ ਕਰਦਾ, ਮੇਰੀ ਗੱਲ ਸੁਣ, ਮੈਂ ਤਾਂ ਮਾਲ ਤੈਨੂੰ ਲਿਆ ਕੇ ਦਿੱਤਾਗਾ, ਤੂੰ ਇੱਕ ਵਾਰ ਚੈੱਕ ਕਰ ਲਈ ਇਹਨੂੰ। ਆ ਫੜ। ਮੰਨੀ ਦੀ ਹੁੰਦੀ ਗੱਲ, ਕਿੱਡੀ ਗੱਲ ਹੈ।
ਉਹ ਜਾ ਯਾਰ, ਬਾਅਦ ਚ ਦੱਸਦਾ ਚੈੱਕ ਕਰਕੇ।
ਉਹ ਯਾਰ ਹੁਣੀ ਦੱਸ ਦੇ ਚੈੱਕ ਕਰਕੇ।
ਉਹ ਯਾਰ ਜ਼ਿਆਦੇ ਨਾ ਹੋ ਜੇ ਯਾਰ, ਘਰੇ ਕਲੇਸ਼ ਪੈ ਜਾਊਗਾ।
ਉਹ ਕੁਛ ਨਹੀਂ ਹੁੰਦਾ, ਕਲੇਸ਼ ਨੂੰ ਕੀ ਪੈਣਾ ਗਾ।
ਦੇਖ ਕਿਉਂ।
ਕੋਕੀਨ ਆ ਓਏ ਤਾਂ।
ਦੇਖਦਾ ਯਾਰ, ਤੂੰ ਇੱਕ ਵਾਰ ਦੇਖ ਤਾਂ ਸਹੀ।
ਮਾਲ ਤਾਂ ਵਧੀਆ ਓਏ।
ਫੇਰ ਤੈਨੂੰ ਮਾੜਾ ਮਾਲ ਕਿਤੇ ਦਿੱਤਾ? ਹੋਰ ਲਾ ਲੈ। ਲੈ ਰੁਲਦੂਆ, ਤੇਰੇ ਨਾਲ ਤਾਂ ਹੋ ਗਿਆ ਘੁੱਗਾ ਚਿੱਤ, ਠੀਕ ਹੈ। ਹੁਣ ਉਹਨੂੰ ਪੁੱਛਦੇ ਆ, ਉਹਦੇ ਹੱਸਦੀ ਸੀਗੀ। ਭਾਬੀ ਜੀ, ਕਿੱਥੇ ਹੋ ਭਾਬੀ?
ਤੁਸੀਂ ਅੱਜ ਫੇਰ?
ਪੈਸੇ ਲੈਣ ਆਇਆ ਸੀ ਮੈਂ।
ਪੈਸੇ ਨਹੀਂ, ਉਹ ਤਾਂ ਨਸ਼ੇ ਨਹੀਂ ਕਰਦੇ, ਨਾਲੇ ਉਹਨਾਂ ਨੇ ਤਾਂ ਛੱਡ ਰੱਖਿਆ। ਤੁਸੀਂ ਕਾਹਦੇ ਪੈਸੇ ਲੈਣੇ ਆ?
ਉਹ ਪੇ ਟੁੰਨ ਕਰਿਆ ਮੰਜੇ ਤੇ, ਦੇਖ ਲੈ।
ਹਾਏ, ਪਰ ਉਹਨਾਂ ਨੇ ਤਾਂ ਮੈਨੂੰ ਕਿਹਾ ਸੀ ਮੈਂ ਛੱਡਤਾ ਨਸ਼ਾ ਨਾਲੇ।
ਉਹ ਇਹੋ ਜਿਹੇ ਬੰਦੇ ਕਿਤੇ ਸੁਧਰਦੇ ਹੁੰਦੇ ਆ ਜੀ, ਜਿਹਨੂੰ ਕੇਰਾਂ ਲੱਤ ਪੈ ਗਈ।
ਕਿਤੇ ਤੂੰ ਹੀ ਤਾਂ ਨਹੀਂ ਮੇਰੇ ਘਰ ਵਾਲੇ ਨੂੰ ਧੱਕੇ ਨਾਲ ਪਿਆਈ ਜਾਂਦਾ?
ਉਹ ਮੇਰੀ ਗੱਲ ਸੁਣ, ਛੱਡ ਪਰੇ, ਤੂੰ ਕੀ ਲੈਣਾਗਾ? ਉਹਦੇ ਬਾਹਲਾ ਹੱਸਦੀ ਸੀਗੀ ਮੇਰੇ ਨਾਲ।
ਹੱਸਦੀ ਹੁੱਸਦੀ ਮੈਂ ਨਾਲੇ ਤੈਨੂੰ ਦੇਖ ਕੇ ਨਹੀਂ ਸੀਗੀ, ਨਾਲੇ ਤੂੰ ਮੇਰੇ ਬਾਰੇ ਗਲਤ ਸੋਚੀ ਬੈਠਾ। ਮੈਂ ਮੇਰੇ ਘਰ ਵਾਲੇ ਨੂੰ ਮੈਨੂੰ ਲੱਗਦਾ ਤੂੰ ਧੱਕੇ ਨਾਲ ਪਿਆਇਆ ਚਿੱਟਾ, ਉਹਨੇ ਤਾਂ ਛੱਡ ਰੱਖਿਆ ਸੀਗਾ। ਹਾਏ ਰੱਬਾ, ਉਹਦੀ ਹਾਲਤ ਦੇਖ ਕੇ ਤਾਂ ਮੈਨੂੰ ਐਂ ਲੱਗਦਾ।
ਉਹ ਨਸ਼ੇੜੀ ਪਿੱਛੇ ਕਿਉਂ ਰੋਈ ਜਾਨੀ ਐ? ਆ ਆਪਾਂ ਇੱਧਰ ਗੱਲ ਕਰਦੇ ਹਾਂ।
ਛੱਡ ਦੇ, ਮੈਂ ਤੈਨੂੰ ਕਹਿ ਤਾ ਨਾ ਛੱਡ। ਆ ਸੁਣਦੇ ਨਹੀਂ ਹੈਗੇ ਤੁਸੀਂ? ਮੇਰੀ ਗੱਲ ਸੁਣ ਲਓ, ਛੱਡ। ਆ ਸੁਣਦੇ ਨਹੀਂ ਹੈਗੇ ਜੀ? ਮੇਰੀ ਗੱਲ ਸੁਣ ਲਓ।
ਆਇਆ ਕਰਨਾ ਦੀ ਵਾ ਯਾਰ।
ਆ ਜੀ, ਸੁਣ ਲਓ ਮੇਰੀ ਗੱਲ।
ਆ ਗਿਆ ਗਿਆ।
ਆ ਜਾਓ।
ਆਇਆ ਕਰਨਾ ਦੀ ਵਾ ਯਾਰ। ਹਾਂ, ਤੇ ਕੌਣ ਹੋਵੇ?
ਛੱਡੋ ਜੀ, ਮੈਂ ਇੰਨੀ ਵਾਰ ਕਿਹਾ ਤੁਹਾਨੂੰ, ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ ਹੈਗੀ? ਮੈਂ ਇਹੋ ਜਿਹੀ ਨਹੀਂ ਹੈਗੀ ਜਿਵੇਂ ਤੁਸੀਂ ਸੋਚ ਰੱਖਿਆ ਹੋਇਆ ਮੇਰੇ ਬਾਰੇ।
ਤੇ ਮੇਰੀ ਗੱਲ ਤਾਂ ਸੁਣ ਲੈ।
ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਹੈਗੀ।
ਨਸ਼ੇੜੀ ਤੋਂ ਕੀ ਭਾਲਦੀ ਐ?
ਤੇਰੇ ਲਈ ਉਹ ਨਸ਼ੇੜੀ ਹੋਊਗਾ, ਠੀਕ ਆ ਨਾ?
ਸਾਰੀ ਉਮਰ ਰੁੱਲ ਜੂ ਤੇਰੀ ਇੱਥੇ ਨਸ਼ੇੜੀ ਨਾਲ ਲੱਗੀ ਐ ਮੇਰੇ।
ਮੇਰੇ ਉਹ ਘਰ ਵਾਲਾ, ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ ਉਹਦੇ ਨਾਲ। ਤੁਹਾਨੂੰ ਕਿਉਂ ਨਹੀਂ ਸਮਝ ਆਈ ਤੇਰੇ ਵਰਗੇ ਇਨਸਾਨ ਨੂੰ? ਹਾਏ ਰੱਬਾ।
ਤੈਨੂੰ ਘਰ ਵਾਲਾ ਕਿੱਥੇ ਖਵਾ ਦੂਗਾ? ਉਹ ਪਿਆ ਟੁੰਨ ਹੋਇਆ।
ਤੁਸੀਂ ਮੇਰੇ ਤੋਂ ਕੀ ਅੰਬ ਲੈਣੇ ਆ? ਮੈਂ ਰਹਿਨੀ ਉਹਦੇ ਨਾਲ, ਮੈਂ ਆਪਦੀ ਜ਼ਿੰਦਗੀ ਕੱਟ ਰਹੀ ਨਾ, ਮੈਂ ਆਪਦੀ ਲਾਈਫ ਜਿਉ ਰਹੀ ਹਾਂ ਕਿ ਤੁਹਾਨੂੰ ਮੇਰੀ ਕੀ ਟੈਨਸ਼ਨ ਆ?
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਭਜਾ ਕੇ ਵੀ ਲੈ ਆਉਣ ਨੂੰ ਤਾਂ ਤਿਆਰ ਆ, ਨਾਲੇ ਵਿਆਹੀ ਵਰੀ ਆ ਤੂੰ।
ਮੰਨ ਲੈ ਕੀ ਭਾਅ ਦੀ ਨਸ਼ੇੜੀ ਤੋਂ।
ਤੁਹਾਡੇ ਲਈ ਆ ਉਹ, ਫਿਰ ਮੇਰੇ ਲਈ ਨਹੀਂ ਹੈਗਾ ਗਾ, ਠੀਕ ਆ ਨਾ?
ਤੇਰੀ ਜ਼ਿੰਦਗੀ ਉਹ ਤੇਰੇ ਸਿਰ ਦਾ ਸਾਈਂ ਦਾ ਨਹੀਂ ਤਾਂ ਉਹਦੀ ਜ਼ਿੰਦਗੀ ਬਰਬਾਦ ਹੈ, ਨਾਲੇ ਤੇਰੀ ਕਰੂਗਾ।
ਮੇਰੇ ਸਿਰ ਦਾ ਸਾਈਂ ਆ ਉਹ। ਉਹਦੀ ਬਰਬਾਦ ਤੂੰ ਕੀਤੀ ਆ, ਮੈਨੂੰ ਸਭ ਪਤਾ। ਤੂੰ ਉਹਨੂੰ ਚਿੱਟੇ ਦੀ ਲਤ ਤੇ ਲਾਇਆ ਹੈਗਾ, ਮੈਨੂੰ ਸਭ ਪਤਾ।
ਓਏ ਲਾਇਆ ਤਾਂ ਹੈਗਾ, ਮੇਰੀ ਗੱਲ ਸੁਣ, ਫਿਰ ਉਹਦੇ ਮੰਗਦੀ ਕੀ ਹੈ? ਮੇਰੀ ਗੱਲ ਸੁਣ ਲੈ।
ਮੈਨੂੰ ਇਹ ਵੀ ਤੇਰੀ ਚਾਲ ਦਾ ਪਤਾ ਵੀ ਤੂੰ ਉਹਨੂੰ ਕਿਹੜੇ ਚੱਕਰ ਤੇ ਚਿੱਟੇ ਲੱਤ ਤੇ ਲਾਇਆ ਹੋਇਆ ਹੈਗਾ। ਤੈਨੂੰ ਇਹ ਨਾ ਵੀ ਮੈਂ ਉਹਦੇ ਘਰ ਵਾਲੇ ਨਾਲ ਗੱਲ ਕਰ ਲੂੰਗਾ ਜਾਂ ਮੇਰੀ ਇਹ ਗਰਲਫ੍ਰੈਂਡ ਬਣ ਜੂਗੀ ਮੇਰੇ ਨਾਲ, ਕੋਈ ਰਿਸ਼ਤਾ ਨਾਤਾ ਤੇਰੇ ਨਾਲ ਮੈਂ ਕਦੇ ਵੀ ਨਹੀਂ ਰੱਖਦੀ ਹੈਗੀ। ਇਹ ਤੂੰ ਆਪਦੇ ਮਨ ਚੋਂ ਖਿਆਲ ਕਰ ਦੇ।
ਮੇਰੀ ਗੱਲ ਸੁਣ ਲੈ, ਆਪਾਂ ਭਜਾ ਕੇ ਮੈਂ ਤੈਨੂੰ ਲੈ ਜਾਊਂਗਾ, ਠੀਕ ਹੈ? ਨਜ਼ਾਰੇ ਲੁੱਟੇਂਗੀ, ਏਸੀ ਲੱਗੇ ਆ ਕਮਰੇ 'ਚ, ਬੁੱਲੇ ਵੱਢੇਂਗੀ। ਇੱਥੇ ਕੀ ਮੰਗੇਂਗੀ? ਇੱਥੇ ਤਾਂ ਤੈਨੂੰ ਖੁਦ ਮੰਗਣਾ ਪਊਗਾ। ਇਹ ਕੀ ਕਰੂਗਾ ਇਹ?
ਮੈਨੂੰ ਕੋਈ ਨਜ਼ਾਰਿਆਂ ਦੀ ਲੋੜ ਨਹੀਂ ਹੈਗੀ, ਠੀਕ ਆ ਨਾ? ਮੈਂ ਆਪਦੇ ਘਰੇ ਖੁਸ਼ ਹਾਂ ਜਿਵੇਂ ਵੀ ਹੈਗੀ ਹੈਗੀ ਮੈਨੂੰ। ਨਾਲੇ ਮੇਰੇ ਘਰੇ ਆ ਕੇ ਨਾ ਬਾਹਲੀ ਤੁਹਾਨੂੰ ਆਪਦੀ ਨੋਕਾ ਨਾਕੀ ਕਰਨ ਦੀ ਲੋੜ ਨਹੀਂ ਹੈਗੀ ਕਿ ਇੱਥੋਂ ਤੁਰਦਾ ਲੱਗ। ਤੁਹਾਨੂੰ ਮੈਂ ਕਿੰਨੀ ਵਾਰੀ ਕਹਿਤਾ, ਤੁਸੀਂ ਕਿੰਨੀ ਵਾਰੀ ਮੈਨੂੰ ਇਹ ਗੱਲ।
ਮੇਰੀ ਗੱਲ ਸੁਣ ਲੈ, ਨਸ਼ੇੜੀ ਤੇ ਕੀ ਬੈਠ ਮੰਗਦੇ, ਪੈਸੇ 'ਚ ਰਾਜ ਕਰੇਂਗੀ। ਦੇਖ ਪੈਸਾ।
ਪੈਸੇ ਤਾਂ ਠੀਕ ਹੈ, ਪਰ ਤੁਹਾਨੂੰ ਪਤਾ ਨਹੀਂ ਹੈਗਾ ਗਾ, ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ ਕਿਤੇ, ਤਾਂ ਮੇਰਾ ਕੱਖ ਵੀ ਨਹੀਂ ਰਹਿਣਾ ਹੈਗਾ ਗਾ। ਤੁਸੀਂ ਸਮਝਦੇ ਕਿਉਂ ਨਹੀਂ ਹੈਗੇ ਗੱਲ?
ਨਸ਼ੇੜੀ ਤਾਂ ਬਾਹਰ ਪਿਆ ਹੈ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਭੱਜਣ ਨੂੰ ਤਿਆਰ।
ਓ ਭੈਣ ਚੋ ਆਉ।
ਤੁਸੀਂ
ਉਰੇ ਕਰਦਾ ਓਏ?
ਉਹ ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਗੱਲ ਪੈਸੇ ਜੇ ਲੈਂਦਾ ਸੀ ਭਰਜਾਈ ਤੋਂ।
ਮੈਂ ਕਿਹਾ ਤੇ ਸਹੀ ਭੈਣ ਚੋਦ।
ਮੇਰੀ ਗੱਲ ਤਾਂ ਸੁਣ ਲਓ।
ਤੂੰ
ਤੁਸੀਂ ਇਹ ਕੀ ਕੀਤਾ ਜੀ? ਤੁਸੀਂ ਇਹਨੂੰ ਮਾਰ... ਮੇਰੀ ਗੱਲ ਸੁਣ ਲਓ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਤਾਂ ਤੁਸੀਂ ਸੋਚਦੇ ਹੋਗੇ।
ਤੈਨੂੰ ਆ ਨਹੀਂ ਪਤਾ, ਤੂੰ ਇੱਥੇ ਕਰਦੀ ਆ?
ਮੈਂ ਕੁਛ ਨਹੀਂ ਕਰਦੀ ਜੀ, ਉਹ ਤਾਂ ਮੈਨੂੰ
ਤੈਨੂੰ ਕਿਹਨੇ ਕਿਹਾ ਇੱਥੇ? ਫਾਇਦਾ ਚੱਕਦੀ ਆ ਮੇਰਾ?
ਮੇਰੀ ਗੱਲ ਸੁਣ ਲਓ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਸਮਝਦੇ ਹੋ।
ਤੂੰ ਤਾਂ ਨਸ਼ੇੜੀ ਸਮਝ ਲੈ ਇਹਨੂੰ।
ਨਹੀਂ, ਮੈਂ ਕੁਛ ਨਹੀਂ ਸੋਚਿਆ ਹੈਗਾ, ਮੈਂ ਤੁਹਾਨੂੰ ਗਲਤਫਹਿਮੀ ਹੋ ਗਈ ਹੈ ਕੋਈ।
ਗਲਤ ਗਲਤ ਕੋਈ ਨਹੀਂ, ਤੈਨੂੰ ਪਤਾ ਹੀ ਢੇੜ ਦੂੰ ਤੈਨੂੰ।
ਉਹ ਤਾਂ ਪੈਸੇ ਲੈਣ ਆਈ ਸੀ ਜੀ।
ਭੈਣ ਚੋਦ ਦੀ ਖੁਰ ਤੋ ਵੀ ਫਿਰਦੇ ਤੇਰੇ ਵਰਗੇ। ਆ ਦੇਖ ਲਓ ਬਈ, ਤੇ ਬੰਦੇ ਨਸ਼ੇ ਕਰਦੇ ਆ, ਤੀਵੀਆਂ ਐ ਕਰਦੀਆਂ ਨੇ। ਆ ਇਹੋ ਜਿਹੇ ਯਾਰ ਦੋਸਤ ਫਾਇਦਾ ਚੱਕਦੇ ਆ ਭੈਣ ਚੋਦ। ਬਈ ਮੈਂ ਜਿਹੜੇ ਕੰਮਾਂ 'ਚ ਪੈ ਗਿਆ, ਠੀਕ ਆ ਬਈ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਨਸ਼ਾ 'ਚ ਨਾ ਪਾਓ ਬਈ।